ਮੈਂ ਸ਼ਿਵਲਾਲ ਸ਼ਰਮਾ, ਛਬੀਲ ਇੰਚਾਰਜ, ਸਹਾਰਾ ਕਲੱਬ। ਮਹੀਨਾਵਾਰ ਪੈਨਸ਼ਨ ਸਮਾਰੋਹ ਜਿਹੜਾ ਕਿ ਸਹਾਰਾ ਕਲੱਬ ਵਿੱਚ ਕੀਤਾ ਜਾਂਦਾ ਹੈ, ਉਹ ਇਸ ਵਾਰ ਮੇਰੇ ਵੱਲੋਂ ਪੈਨਸ਼ਨ ਦਿੱਤੀਆਂ ਗਈਆਂ ਨੇ। ਤੇ ਇਹ ਜਿਹੜਾ ਕਲੱਬ ਦਾ ਇਹ ਪ੍ਰੋਗਰਾਮ ਹੈ, ਹਰ ਮਹੀਨੇ ਹੀ ਲਗਭਗ 50 ਮੈਂਬਰਾਂ ਨੂੰ 700 ਰੁਪਏ ਦੇ ਹਿਸਾਬ ਨਾਲ ਪੈਨਸ਼ਨ ਦਿੱਤੀ ਜਾਂਦੀ ਹੈ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਸਹਾਰਾ ਕਲੱਬ ਬਿਲਕੁਲ ਬਰੀਕ ਛਾਨਣੀ ਚੋਂ ਛਾਣ ਕੇ ਤੇ ਪੈਨਸ਼ਨ ਦਿੰਦਾ ਹੈ। ਆਮ ਤੇ ਬਹੁਤ ਲੋਕ ਨੇ, ਪਰ ਸਹਾਰਾ ਕਲੱਬ ਪੂਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਇਹ ਜਿਹੜੀ ਪੈਨਸ਼ਨ ਦਿੰਦਾ ਹੈ। ਇਹ ਕਈ ਸਾਲਾਂ ਤੋਂ ਹੀ ਇਹ ਜਿਹੜਾ ਪੈਨਸ਼ਨ ਦਾ ਕੰਮ ਹੈ, ਕਈ ਸਾਲਾਂ ਤੋਂ ਚੱਲ ਰਿਹਾ ਹੈ। ਇਸ ਤਰ੍ਹਾਂ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਛਬੀਲਾਂ ਦਾ ਕੰਮ ਚੱਲ ਰਿਹਾ, ਜਿਨ੍ਹਾਂ ਦੀ ਦੇਖ ਰੇਖ ਮੈਂ ਕਰ ਰਿਹਾ। ਤੇ ਮੈਂ ਬੇਨਤੀ ਕਰਾਂਗਾ ਕਿ ਜੇ ਕਿਸੇ ਕੋਲ ਸਮਾਂ ਹੈ ਤੇ ਸ਼ਾਮ ਨੂੰ, ਦੁਪਹਿਰ ਨੂੰ, ਜਦੋਂ ਵੀ ਕਿਸੇ ਕੋਲ ਸਮਾਂ ਹੈਗਾ, ਰੇਲਵੇ ਸਟੇਸ਼ਨ ਤੇ ਜਾਂ ਬੱਸ ਸਟੈਂਡ ਤੇ ਆ ਕੇ ਪਾਣੀ ਦੀ ਸੇਵਾ ਜਿਹੜੀ ਕੀਤੀ ਜਾਵੇ। ਧੰਨਵਾਦ ਜੀ, ਮਿਹਰਬਾਨੀ।
ਮੈਂ ਅਮਰਜੀਤ ਸਿੰਘ, ਐਕਸੀਅਨ ਇੰਸਪੈਕਟਰ, ਨਗਰ ਨਿਗਮ ਬਟਾਲਾ। ਕਾਫੀ ਦੇਰ ਤੋਂ ਮੈਂ ਆਪਣੇ ਸਹਾਰਾ ਕਲੱਬ ਦਾ ਮੈਂਬਰ ਬਣਿਆ ਹੋਇਆ ਜੀ ਤੇ ਬੜੇ ਸ਼ਲਾਘਾਯੋਗ ਕੰਮ ਕਰ ਰਹੇ ਨੇ ਜਿਹੜੇ ਇੱਥੋਂ ਦੇ ਆਪਣੇ ਸਹਾਰਾ ਕਲੱਬ ਦੇ। ਜਿਸ ਤਰ੍ਹਾਂ ਸ਼ਿਵ ਲਾਲ ਜੀ ਨੇ, ਇਹਨਾਂ ਦੇ ਮਤਲਬ ਕਿ ਆਪਣਾ ਇਹਨਾਂ ਨੇ ਛਬੀਲ ਇੰਚਾਰਜ ਨੇ, ਇਸ ਤਰ੍ਹਾਂ ਬਹੁਤ ਮਤਲਬ ਕਿ ਇਹਨਾਂ ਦੇ ਜਨਤਾ ਨੂੰ ਜਿਹੜਾ ਉੱਥੇ ਆਪਣਾ ਸੇਵਾ ਕਰ ਰਹੇ ਨੇ। ਇਸ ਤਰ੍ਹਾਂ ਹੀ ਤਰ੍ਹਾਂ ਤਰ੍ਹਾਂ ਦੇ ਹੋਰ
ਸਹਸ ਕੋਟਿ ਲੱਖ ਧਾਵੈ, ਕੋਟਿ ਨ ਆਵੈ ਮਾਇਆ ਪਾਛੈ ਪਾਵੈ। ਅਨਿਕ ਵਿਖਿਆ ਕਰੈ ਬਿਨਾ ਸੰਤੋਖ ਨਹੀਂ ਪੂਰਾਜੈ ਸੁਖ ਮਨੋਰਥ।